ਦੱਸਿਆ ਵੀ ਸਵੇਰ ਨੂੰ ਤੇ ਮੈਂ ਤਾਂ ਕਹਿੰਦੀ, ਰਾਤੀ ਬੜਾ ਕੁੱਟਿਆ ਤੇ ਮੈਂ ਬੜਾ ਰੋਈ, ਰਾਤੀ ਬੜਾ ਕੁੱਟਿਆ ਤੇ ਮੈਂ ਬੜਾ ਰੋਈ। ਨੀ ਰਾਤੀ ਦੰਗੜ ਦੰਗੜ ਹੋਈ, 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 ਨੀ ਰਾਤੀ ਦੰਗੜ ਦੰਗੜ ਹੋਈ। ਤੇ ਜਦੋਂ ਮੈਂ ਸਵੇਰੇ ਆਈ ਨਾ, ਦੇਖੇ ਨਾ ਆਵਾਜ਼ਾਂ ਵੂਜਾਂ ਸੁਣ ਕੇ, ਮੈਂ ਹੁਣ ਮੈਨੂੰ ਹੈਗੀ ਥੋੜ੍ਹੀ ਜਿਹੀ ਚੁਗਲੀ ਦੀ ਆਦਤ। ਤੇ ਮੈਂ ਚਲੀ ਗਈ ਭਾਈ, ਮੈਂ ਕਿਹਾ ਦੇਖਾਂ ਤਾਂ ਸਹੀ ਜਾ ਕੇ ਘਰੇ ਕੀ ਮਾਹੌਲ ਚੱਲਦਾ ਵਾ। ਚਾਚੀ ਨਾ ਸਾਡੀ ਕਿਚਨ ਦੀ ਕੰਧੋਲੀ ਨਾਲ ਲੱਗੀ ਖੜੀ। ਤੇ ਅੱਗੇ ਦੀ ਚਾਚਾ ਜੀ ਲੰਘੀ ਜਾਣ, ਮੈਂ ਪੁੱਛਿਆ, ਮੈਂ ਕਿਹਾ, ਭੈਣੇ ਕੀ ਹੋ ਗਿਆ ਸੀ ਰਾਤੀ? ਕਹਿੰਦੀ ਰਾਤ ਨੂੰ ਭੈਣੇ ਪੀ ਕੇ ਆ ਗਿਆ, ਗੁਲਗੁਲੇ ਮੰਗਦਾ ਸੀ। ਹੁਣ ਮੈਂ ਦਿਨ ਦੀ ਥੱਕੀ ਹਾਰੀ ਹਾਂ, ਹੁਣ ਮੈਂ ਕਿੱਥੋਂ ਬਣਾ ਕੇ ਦੇਵਾਂ? ਕਹਿੰਦੇ ਵੀ ਇਹਨਾਂ ਨੇ ਇੰਨੀ ਗੱਲ ਤਾਂ ਮੇਰੀ ਬਰਦਾਸ਼ਤ, ਕਹਿੰਦੇ ਤੇਰੇ ਆਪਣੇ ਚਾਚੇ ਨੇ ਕੀਤੀ ਨਹੀਂ ਹੈਗੀ। ਮੈਂ ਕਿਹਾ ਅੱਛਾ। ਕਹਿੰਦੀ ਫਿਰ ਉਹ ਚਾਚੇ ਮੂਹਰੇ ਲੰਘੇ ਜਾਵੇ, ਕਹਿੰਦੇ, "ਚੰਨਾ ਰਾਤੀ ਬੜਾ ਕੁੱਟੀ ਵੇ ਦੋ ਗੋਗਲਿਆਂ ਬਦਲੇ, ਚੰਨਾ ਰਾਤੀ ਬੜਾ ਕੁੱਟੀ ਵੇ ਦੋ ਗੋਗਲਿਆਂ ਬਦਲੇ, ਵੇ ਮੈਂ ਸਾਰੀ ਰਾਤ ਨਾ ਸੁੱਤੀ ਵੇ ਦੋ ਗੋਗਲਿਆਂ ਬਦਲੇ, ਮੈਂ ਸਾਰੀ ਰਾਤ ਨਾ ਸੁੱਤੀ ਵੇ ਦੋ ਗੋਗਲਿਆਂ ਬਦਲੇ।" ਨਿੱਤ ਸ਼ਰਾਬਾਂ ਪੀ ਕੇ ਲੜਦਾ, ਨਿੱਤ ਸ਼ਰਾਬਾਂ ਪੀ ਕੇ ਲੜਦਾ, ਸਿਰ ਚੜ੍ਹ ਕੇ ਵੇ ਮੇਰੇ, ਵੇ ਮੈਂ ਹੋ ਜੂ, ਵੇ ਮੈਂ ਹੋ ਜੂ, ਵੇ ਮੈਂ ਹੋ ਜੂ ਸਾਧਨੀ, ਬਹਿ ਜੂ ਕਿਸੇ ਸਾਧ ਦੇ ਡੇਰੇ, ਵੇ ਮੈਂ ਹੋ ਜੂ ਸਾਧਨੀ, ਬਹਿ ਜੂ ਕਿਸੇ ਸਾਧ ਦੇ ਡੇਰੇ, ਵੇ ਮੈਂ ਹੋ ਜੂ।